ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਤੁਹਾਡੇ ਨਾਲ ਜਿਹੜੇ ਹੈਗੇ ਆ ਪੰਜ ਖਾਸ ਗੱਲਾਂ ਦਾ ਧਿਆਨ ਰੱਖਣ ਬਾਰੇ ਜਾਣਕਾਰੀ ਸਾਂਝੀ ਕਰਨੀ ਆ। ਬਿਜਾਈ ਤੋਂ ਪਹਿਲਾਂ ਇਹ ਨੁਕਤੇ ਆਪਣੇ ਦਿਮਾਗ 'ਚ ਹੋਣ ਤਾਂ ਕਿ ਜਿਹੜੀ ਆਪਾਂ ਬਿਜਾਈ ਕਰਨੀ ਆ, ਕਣਕ ਦਾ ਜੰਮ ਵਧੀਆ ਹੋਵੇ ਅਤੇ ਜੇ ਮਤਲਬ ਬੂਟਿਆਂ ਦੀ ਗਿਣਤੀ ਪੂਰੀ ਹੈ, ਜੰਮ ਵਧੀਆ ਹੈ, ਤਾਂ ਉਹਦਾ ਜਿਹੜਾ ਉਬਾਲ ਚੰਗਾ ਆਉਂਦਾ, ਉਹਦੀ ਗਰੋਥ ਸ਼ੁਰੂਆਤੀ ਚੰਗੀ ਹੁੰਦੀ ਫਸਲ ਦੀ। ਜੇ ਜਰਮੀਨੇਸ਼ਨ ਪ੍ਰਭਾਵਿਤ ਹੁੰਦੀ ਹੈ ਤਾਂ ਕਈ ਵਾਰ ਕੀ ਹੁੰਦਾ ਕਿ ਆਪਣੀ ਕਣਕ ਲੇਟ ਹੋ ਜਾਂਦੀ ਉੱਗਣ ਦੇ ਵਿੱਚ, ਜਾਂ ਉਹ ਪਹਿਲੇ ਪਾਣੀ 'ਤੇ ਉੱਗਦੀ ਹੈ, ਜਾਂ ਆਪਾਂ ਨੂੰ ਕਈ ਵਾਰ ਦੁਬਾਰਾ ਬਿਜਾਈ ਕਰਨੀ ਪੈਂਦੀ ਹੈ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਤੁਹਾਡੇ ਨਾਲ ਮੈਂ ਵਾਰ-ਵਾਰ ਬੇਨਤੀ ਸਾਂਝੀ ਕਰਦਾ ਹੁੰਦਾ ਕਿ ਬੀਜ ਦੀ ਗ੍ਰੇਡਿੰਗ ਅਤੇ ਬੀਜ ਦੀ ਜਰਮੀਨੇਸ਼ਨ ਤੁਹਾਡੀ ਚੈੱਕ ਕੀਤੀ ਹੋਈ ਹੋਣੀ ਚਾਹੀਦੀ ਹੈ। ਜਿਹੜਾ ਗ੍ਰੇਡਡ ਬੀਜ ਹੈ, ਮੋਟੇ ਦਾਣੇ ਹੁੰਦੇ ਆ, ਤੰਦਰੁਸਤ ਚੰਗੇ ਦਾਣੇ ਹੁੰਦੇ ਆ, ਗ੍ਰੇਡਿੰਗ ਕੀਤੀ ਹੋਈ ਹੋਵੇ ਬੀਜ ਦੀ। ਦੂਸਰੇ ਨੰਬਰ 'ਤੇ ਹੈ ਬੀਜ ਦੀ ਸੋਧ। ਬੀਜ ਦੀ ਸੋਧ ਬਾਰੇ ਮੈਂ ਵੱਖਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਚੁੱਕਿਆ, ਕੀਟਨਾਸ਼ਕ, ਉੱਲੀਨਾਸ਼ਕ ਅਤੇ ਜੀਵਾਣੂ ਖਾਦ ਦਾ ਟੀਕਾ। ਬੀਜ ਸੋਧ ਕੀਤੀ ਹੋਵੇ ਨਾ ਅਤੇ ਬੀਜ ਆ ਜਿਹੜਾ ਉਹ ਬਿਨਾਂ ਸੋਧੇ ਬੀਜ ਤੋਂ ਜਲਦੀ ਜਰਮੀਨੇਟ ਕਰਦਾ, ਜਲਦੀ ਹੀ ਉਹ ਬਾਹਰ ਆਉਂਦਾ। ਐਮਰਜੈਂਸ ਵੀ ਉਹਦੀ ਜਲਦੀ ਹੁੰਦੀ, ਜਰਮੀਨੇਸ਼ਨ ਵੀ ਜਲਦੀ ਹੁੰਦੀ ਹੈ। ਇੱਕ ਸਾਰ ਜਿਹੜਾ ਹੈਗਾ ਬੀਜ ਉੱਗਦਾ ਅਤੇ ਸ਼ੁਰੂਆਤੀ ਗਰੋਥ ਬਹੁਤ ਵਧੀਆ ਹੁੰਦੀ ਹੈ। ਬੀਜ ਸੋਧ ਬਹੁਤ ਜ਼ਰੂਰੀ ਹੈ। ਖਾਸ ਗੱਲ ਇਹ ਧਿਆਨ 'ਚ ਰੱਖਣੀ ਕਿ ਜਿਹੜੇ ਟੈਕਨੀਕਲ ਸਿਫਾਰਸ਼ ਨੇ ਉਹਨਾਂ ਨਾਲ ਹੀ ਬੀਜ ਸੋਧ ਕਰਨੀ ਹੈ ਅਤੇ ਡੋਜ਼ ਆ ਜਿਹੜੀ ਉਹ ਜ਼ਿਆਦਾ ਨਹੀਂ ਪਾਉਣੀ। ਡੋਜ਼ ਜਿੰਨੀ ਸਿਫਾਰਸ਼ ਹੈ ਅਤੇ ਜਿਹੜੇ ਤਰੀਕੇ ਸੋਧ ਬਾਰੇ ਜਿਹੜਾ ਤੁਹਾਨੂੰ ਦੱਸਿਆ ਗਿਆ, ਪਹਿਲਾਂ ਮੈਂ ਵੀਡੀਓ ਪਾ ਚੁੱਕਿਆ, ਉਸੇ ਤਰੀਕੇ ਬੀਜ ਸੋਧ ਕਰਨੀ ਹੈ, ਜਰਮੀਨੇਸ਼ਨ ਬਹੁਤ ਚੰਗੀ ਹੁੰਦੀ ਆ। ਫਿਰ ਤੁਹਾਡਾ ਬੱਤਰ ਕੰਡੀਸ਼ਨ, ਖੇਤ ਖੁਸ਼ਕ ਨਹੀਂ ਹੋਣਾ ਚਾਹੀਦਾ। ਪੂਰੀ ਬੱਤਰ ਕੰਡੀਸ਼ਨ ਦੇ ਉੱਤੇ ਆਪਾਂ ਖੇਤ ਦੇ ਵਿੱਚ ਬਿਜਾਈ ਕਰਨੀ। ਜੇ ਖੇਤ ਖੁਸ਼ਕ ਹੈ, ਖਾਸ ਤੌਰ 'ਤੇ ਜੇ ਆਪਾਂ ਰੋਟਾਵੇਟਰ ਨਾਲ, ਸੁਪਰ ਸੀਡਰ ਨਾਲ ਬਿਜਾਈ ਕਰਨੀ ਆ, ਤਾਂ ਜੇ ਖੇਤ ਖੁਸ਼ਕ ਹੋਊਗਾ ਤਾਂ ਜਰਮੀਨੇਸ਼ਨ ਪ੍ਰਭਾਵਿਤ ਹੋਊਗੀ। ਸੋਇਲ ਦਾ ਬੀਜ ਨਾਲ ਪੂਰਾ ਕੰਟੈਕਟ ਨਹੀਂ ਬਣਦਾ ਹੈਗਾ। ਇਸ ਕਰਕੇ ਜੇ ਤੁਹਾਡਾ ਜਿਹੜਾ ਖੇਤ ਖੁਸ਼ਕ ਹੋਇਆ ਤਾਂ ਉਹਨੂੰ ਬੈਠਵੀਂ ਰੌਣੀ ਕਰੋ, ਜਿਹੜਾ ਹੈਗਾ ਵਾਹੇ ਤੋਂ ਬਿਨਾਂ ਆਪਾਂ ਰੌਣੀ ਕਰਨੀ ਹੁੰਦੀ, ਕਿਉਂਕਿ ਉਦੋਂ ਬਾਅਦ ਤਾਂ ਸਿੱਧਾ ਆਪਾਂ ਖੇਤ ਦੇ ਵਿੱਚ ਸੁਪਰ ਸੀਡਰ ਚਲਾ ਦੇਣਾ ਜਾਂ ਹੈਪੀ ਸੀਡਰ ਚਲਾ ਦੇਣਾ। ਫਿਰ ਤੁਹਾਡਾ ਹੈਗਾ ਬੀਜ ਦੀ ਡੂੰਘਾਈ। ਕਈ ਵਾਰ ਕੀ ਹੁੰਦਾ ਕਿ ਬੀਜ ਕਿਸਾਨ ਵੀਰ, ਖਾਸ ਤੌਰ 'ਤੇ ਮੈਂ ਸੁਪਰ ਸੀਡਰ 'ਚ ਪਿਛਲੇ ਸਾਲਾਂ 'ਚ ਵੇਖਿਆ, ਬੀਜ ਡੂੰਘਾ ਬੀਜ ਦਿੰਦੇ ਆ। ਸੁਪਰ ਸੀਡਰ, ਹੈਪੀ ਸੀਡਰ ਨਾਲ ਜਦੋਂ ਵੀ ਆਪਾਂ ਜਾਂ ਜ਼ੀਰੋ ਡਰਿਲ ਨਾਲ ਬਿਜਾਈ ਕਰਨੀ ਆ ਤਾਂ ਪੰਜ ਸੈਂਟੀਮੀਟਰ ਤੋਂ ਬੀਜ ਡੂੰਘਾ ਨਹੀਂ ਹੋਣਾ ਚਾਹੀਦਾ, ਦੋ ਇੰਚ, ਡੇਢ ਤੋਂ ਦੋ ਇੰਚ 'ਤੇ ਬਿਜਾਈ ਕਰਨੀ ਹੈ। ਜੇ ਆਪਾਂ ਵਾਹ ਕੇ ਖੇਤ ਬੀਜ ਰਹੇ ਹਾਂ ਤਾਂ ਫਿਰ ਛੇ ਸੈਂਟੀਮੀਟਰ ਤੱਕ ਆਪਾਂ ਜਾ ਸਕਦੇ, ਸਵਾ ਦੋ ਇੰਚ ਤੱਕ ਜਿਹੜਾ ਹੈਗਾ ਬੀਜ ਦੀ ਡੂੰਘਾਈ ਜਾ ਸਕਦੀ, ਫਿਰ ਬੀਜ ਜਿਹੜਾ ਹੈਗਾ ਪੂਰਾ ਜੰਮਦਾ। ਵਰਨਾ ਜਿਹੜਾ ਹੈਗਾ ਜੇ ਡੂੰਘਾਈ ਵੱਧ ਹੋ ਗਈ ਤਾਂ ਬੀਜ ਜਿਹੜਾ ਹੈਗਾ ਬਾਹਰ ਨਿਕਲਦਾ ਨਹੀਂ, ਬੂਟਾ ਜਿਹੜਾ ਨਿਕਲਦੇ ਨਿਕਲਦੇ ਪੀਲਾ ਪੈ ਜਾਂਦਾ, ਕਮਜ਼ੋਰ ਪੈ ਜਾਂਦਾ।
ਫਿਰ ਆ ਗਿਆ ਜੀ ਬੀਜ ਦੀ ਮਾਤਰਾ। ਬੀਜ ਦੀ ਮਾਤਰਾ ਬੀਜ ਬਿਜਾਈ ਦੇ ਢੰਗ ਅਨੁਸਾਰ ਹੋਣੀ ਚਾਹੀਦੀ ਹੈ। ਜਿਹੜੀ ਵਾਹ ਕੇ ਆਪਾਂ ਬਿਜਾਈ ਕਰਨੀ, ਚਾਲੀ ਕਿੱਲੋ ਬੀਜ ਪਾਓ। ਉੱਨਤ ਬੀ ਬੀ ਡਬਲਿਊ ਪੰਜ ਸੌ ਪੰਜਾਹ ਜਾਂ ਅੱਠ ਸੌ ਉਣਹੱਤਰ ਵਗੈਰਾ ਕਿਸਮਾਂ ਦੀ ਤੁਸੀਂ ਬਿਜਾਈ ਕਰ ਰਹੇ ਹੋ ਤਾਂ ਪੰਜ ਕਿੱਲੋ ਬੀਜ ਵੱਧ ਪਾਓ, ਪੰਤਾਲੀ ਕਿੱਲੋ ਸਧਾਰਨ ਤਰੀਕੇ ਵਿੱਚ ਵੀ। ਅਤੇ ਜੇ ਤੁਸੀਂ ਹੈਪੀ ਸੀਡਰ, ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਹੋ, ਜ਼ੀਰੋ ਡਰਿੱਲ ਨਾਲ ਬਿਜਾਈ ਕਰ ਰਹੇ ਹੋ, ਇਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਸੁਪਰ ਸੀਡਰ, ਹੈਪੀ ਸੀਡਰ ਵਗੈਰਾ 'ਚ ਸੰਤਾਲੀ ਅਠਤਾਲੀ ਕਿੱਲੋ ਤਾਈਂ ਬੀਜ ਪਾਓ ਘੱਟੋ ਘੱਟ। ਜੇ ਇੱਕ ਦੋ ਕਿੱਲੋ ਵੱਧ ਪੈ ਜੂ ਕੋਈ ਸਮੱਸਿਆ ਨਹੀਂ, ਪਰ ਘੱਟ ਨਹੀਂ ਬੀਜ ਪੈਣਾ ਚਾਹੀਦਾ, ਪੰਤਾਲੀ ਪਲੱਸ ਪਾਓ। ਅਤੇ ਜ਼ੀਰੋ ਡਰਿੱਲ 'ਚ ਪੰਜਾਹ ਕਿੱਲੋ ਜਾਂ ਇੱਕ ਅੱਧਾ ਕਿੱਲੋ ਉੱਤੇ ਵਧਾ ਸਕਦੇ ਹਾਂ। ਬੀਜ ਦੀ ਮਾਤਰਾ ਪੂਰੀ ਹੋਊ ਤਾਂ ਬੂਟੇ ਇੱਕਸਾਰ ਜਿਹੜੇ ਹੈਗੇ ਨਿਕਲਦੇ, ਸ਼ੁਰੂਆਤੀ ਗਰੋਥ ਵਧੀਆ ਹੁੰਦੀ ਹੈ। ਅਤੇ ਫਿਰ ਤੁਹਾਡਾ ਹੈਗਾ ਜਿਹੜੀ ਖਾਸ ਗੱਲ ਧਿਆਨ ਦੇਣ ਯੋਗ ਹੈ ਕਿ ਜਦੋਂ ਆਪਾਂ ਬਿਜਾਈ ਕਰਨੀ ਖਾਸ ਤੌਰ 'ਤੇ ਸੁਪਰ ਸੀਡਰ ਨਾਲ, ਤਾਂ ਜਿਹੜੀ ਜੇ ਤੁਹਾਡੇ ਖੇਤ ਦੇ ਵਿੱਚ ਵੱਤਰ ਖੁਸ਼ਕ ਹੈ, ਡੂੰਘਾਈ ਵੱਧ ਹੋ ਗਈ, ਤਾਂ ਬੀਜ ਤੁਹਾਡਾ ਜਰਮੀਨੇਟ ਨਹੀਂ ਕਰਨਾ। ਪਿਛਲੇ ਸਾਲਾਂ 'ਚ ਕਾਫੀ ਸਮੱਸਿਆ ਆਈ, ਖਾਸ ਤੌਰ 'ਤੇ ਮੈਂ ਸੁਪਰ ਸੀਡਰ ਬਾਰੇ ਗੱਲ ਕਰ ਰਿਹਾ। ਸੁਪਰ ਸੀਡਰ ਦੇ ਵਿੱਚ ਗਿੱਲ ਪ੍ਰੋਪਰ ਹੋਵੇ, ਡੂੰਘਾਈ ਤੁਸੀਂ ਫਿਕਸ ਕਰ ਲੈਣੀ ਆ, ਉਦੋਂ ਡੂੰਘਾ ਬੀਜ ਨਹੀਂ ਜਾਣਾ ਚਾਹੀਦਾ। ਜੇ ਖੇਤ ਖੁਸ਼ਕ ਆ ਫਿਰ ਵੀ ਸਮੱਸਿਆ ਆਊਗੀ, ਜੇ ਡੂੰਘਾਈ ਜ਼ਿਆਦਾ ਹੋਊਗੀ ਫਿਰ ਵੀ ਸਮੱਸਿਆ ਆਊਗੀ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਇਹ ਪੰਜ ਗੱਲਾਂ ਨੇ। ਬੀਜ ਗ੍ਰੇਡਡ ਹੋਵੇ, ਬੀਜ ਦੀ ਸੋਧ ਕਰਨੀ ਜ਼ਰੂਰੀ ਹੈ, ਵੱਤਰ ਕੰਡੀਸ਼ਨ 'ਤੇ ਆਪਾਂ ਬਿਜਾਈ ਕਰਨੀ ਆ, ਬੀਜ ਦੀ ਡੂੰਘਾਈ ਪ੍ਰੋਪਰ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਕੀ ਆ, ਹੋਸ਼ਾ ਵੀ ਬਿਜਾਈ ਆਪਾਂ ਕਰ ਦਿੰਦੇ ਸੁਪਰ ਸੀਡਰ ਨਾਲ, ਬੀਜ ਉੱਪਰ ਪਰਾਲੀ ਦੇ ਉੱਪਰ ਹੀ ਡਿੱਗੀ ਜਾਂਦਾ, ਕਰਚਿਆਂ ਦੇ ਉੱਪਰ ਹੀ, ਪਰਾਲ ਦੇ ਉੱਪਰ ਹੀ। ਬੀਜ ਦਾ ਮਿੱਟੀ ਨਾਲ ਕੰਟੈਕਟ ਹੋਣਾ ਬੜਾ ਜ਼ਰੂਰੀ ਹੈ ਅਤੇ ਫਿਰ ਤੁਹਾਡੀ ਬੀਜ ਦੀ ਪੂਰੀ ਮਾਤਰਾ ਪਾਈ ਹੋਈ ਹੋਣੀ ਚਾਹੀਦੀ ਹੈ। ਇਹ ਗੱਲਾਂ ਦਾ ਜੇ ਆਪਾਂ ਖਾਸ ਤੌਰ 'ਤੇ ਧਿਆਨ ਰੱਖਾਂਗੇ ਤਾਂ ਬੀਜ ਜਿਹੜਾ ਹੈਗਾ ਵਧੀਆ ਜਰਮੀਨੇਟ ਕਰੂਗਾ, ਵਧੀਆ ਇਮਰਜ ਕਰੂਗਾ ਅਤੇ ਆਪਣਾ ਜਿਹੜਾ ਹੈਗਾ ਆਪਾਂ ਨੂੰ ਦੁਬਾਰਾ ਕਿਸੇ ਕਿਸਮ ਦੀ ਖੇਚਲ ਦੀ ਜ਼ਰੂਰਤ ਨਹੀਂ ਪੈਣੀ। ਕਈ ਵਾਰ ਕੀ ਹੁੰਦਾ ਕਿ ਖੇਤ ਖੁਸ਼ਕ ਹੁੰਦਾ, ਕਿਉਂਕਿ ਰੋਟਾਵੇਟਰ, ਸੁਪਰ ਸੀਡਰ ਨੇ ਖੇਤ ਨੂੰ ਫਰੋਲ ਦੇਣਾ ਇੱਕ ਵਾਰੀ, ਖੁਸ਼ਕ ਜਲਦੀ ਹੁੰਦਾ, ਇੱਕ ਪਰਾਲ ਖੇਤ ਦੇ ਵਿੱਚ ਹੁੰਦਾ, ਤਾਂ ਫਿਰ ਕਈ ਵਾਰ ਕੀ ਹੁੰਦਾ ਕਿਸਾਨ ਵੀਰਾਂ ਦਾ ਵੀਹ ਦਿਨ, ਬਾਈ ਦਿਨ, ਪੱਚੀ ਦਿਨ ਲੇਟ ਕਣਕ ਹੋ ਜਾਂਦੀ ਜਦੋਂ ਆਪਾਂ ਪਾਣੀ ਛੱਡ ਜਿਹੜਾ ਪਹਿਲੇ ਪਾਣੀ 'ਤੇ ਜਰਮੀਨੇਟ ਕਰਦੇ। ਇਹ ਤੋਂ ਚੰਗਾ ਕਿ ਵਾਢੀ ਕਰਨ ਤੋਂ ਬਾਅਦ ਜੇ ਖੇਤ ਖੁਸ਼ਕ ਲੱਗਦਾ ਉਹਨੂੰ ਬੈਠਵੀਂ ਰੌਣੀ ਕਰ ਲਓ, ਉਹਦੇ ਨਾਲ ਆਪਣੀ ਕਣਕ ਲੇਟ ਨਹੀਂ ਹੋਊਗੀ, ਉਹ ਆਪਣੀ ਸਹੀ ਸਮੇਂ ਬਿਜਾਈ ਹੋ ਜੂਗੀ। ਵੈਸੇ ਵੀ ਜਿਹੜਾ ਜੇ ਸਮਾਂ ਆਏਗਾ, ਬਹੁਤ ਸਮਾਂ ਆਪਣੇ ਕੋਲ ਬਿਜਾਈ ਕਰਨ ਵਾਸਤੇ, ਕਿਸੇ ਕਿਸਮ ਦੀ ਕੋਈ ਕਾਹਲ ਕਰਨ ਦੀ ਜ਼ਰੂਰਤ ਨਹੀਂ ਹੈ। ਮੈਂ ਵਾਰ-ਵਾਰ ਬੇਨਤੀ ਕਰ ਰਿਹਾ, ਆਉਣ ਵਾਲੇ ਦਿਨਾਂ 'ਚ ਬਹੁਤ ਵਧੀਆ ਮੌਸਮ ਜਿਹੜਾ, ਬਹੁਤ ਵਧੀਆ ਤਾਪਮਾਨ ਜਿਹੜਾ ਪੰਜ ਨਵੰਬਰ ਤੋਂ ਬਾਅਦ ਕਣਕ ਦੀ ਬਿਜਾਈ ਵਾਸਤੇ ਬਹੁਤ ਸ਼ਾਨਦਾਰ ਮੌਸਮ ਹੋ ਜਾਣਾ। ਹੋਰ ਸਵਾਲ ਹੋਵੇ ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।